ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ, ਅੱਜ ਆ ਬੱਚੀ ਸਾਡੇ ਚੈਨਲ ਤੇ ਇੱਕ ਵੀਡੀਓ ਪਾਇਆ ਸੀ ਪਹਿਲਾਂ। ਇਹ ਬੱਚੀ ਵਿਚਾਰੀ ਨਹੀਂ ਰਹੀ। ਮੈਂ ਇਹਨੂੰ ਮਿਲਿਆ, ਇਹ ਤੇ ਤੋਂ ਬੜੀ ਮੈਨੂੰ ਹੋਪ ਸੀ। ਮੈਨੂੰ ਇਹ ਸੀ ਬੱਚਾ ਇਹ ਬਹੁਤ ਕੁਝ ਕਰੂਗਾ, ਬਹੁਤ ਚੀਜ਼ਾਂ ਵਧੀਆ ਕਰ ਲੂਗਾ, ਪੜ੍ਹਨੇ 'ਚ ਬਹੁਤ ਹੁਸ਼ਿਆਰ ਸੀ, ਸਭ ਕੁਝ ਸੀ। ਪਰ ਦੇਖੋ, ਕਿਸੇ ਕਾਲਜ ਵਾਲੇ ਨੇ ਇਹਨੂੰ ਕਹਿ ਦਿੱਤਾ ਵੀ ਤੈਨੂੰ ਸਕਾਲਰਸ਼ਿਪ ਨਹੀਂ ਮਿਲਣੀ, ਤੇਰੇ ਪੰਜ ਪਰਸੈਂਟ ਪਤਾ ਨਹੀਂ ਦਸ ਪਰਸੈਂਟ ਨੰਬਰ ਘੱਟ ਨੇ। ਚ ਜੀ ਖਾਨ ਕਹਿ ਰਿਹਾ ਕਿ ਸੱਤਵੀਂ ਫੇਲ ਦੀ ਫਿਲਮ ਆ ਰਹੀ ਹੈ। ਅਹ ਵੀਰ ਮੇਰੇ ਜੀ ਖਾਨ ਸਾਹਿਬ, ਤੁਹਾਨੂੰ ਇਹ ਸੱਤਵੀਂ ਫੇਲ ਬੋਲਣ ਦੀ ਆਦਤ ਜ਼ਰੂਰਤ ਨਹੀਂ ਹੈ। ਤੁਸੀਂ ਜਦੋਂ ਗੱਲ ਕਰਦੇ ਕਰਦੇ ਵਿੱਚ ਗਾਲ ਕੱਢਦੇ ਹੋ, ਪਤਾ ਲੱਗ ਜਾਂਦਾ ਤੁਹਾਡਾ। ਔਰ ਇਹ ਗਾਲ ਨੇ ਤੁਹਾਡੇ ਤੇ ਕਿਤੇ ਕਦੀ ਨਾ ਕਦੀ ਛਿੱਤਰ ਪਰੇਡ ਕਰਾਉਣੀ ਹੈ ਤੇ ਨਾਲ ਜਿਹੜਾ ਸੱਬਾ ਜਾਂ ਤੂੰ ਹੋਰਾਂ ਨੂੰ ਲਈ ਫਿਰਦਾ, ਉਹਨਾਂ ਦੀ ਵੀ ਹੋ ਜਾਣੀ ਹੈ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਗੱਲ ਕਰਦੇ ਹਾਂ ਜੀ, ਅੱਜ ਇੱਕ ਫਿਲਮ ਆ ਰਹੀ ਹੈ ਜੀ ਖਾਨ ਦੀ, ਤੇ ਤੁਸੀਂ ਉਹਦੀ ਚਰਚਾ ਨੈੱਟ ਤੇ ਦੇਖਦੇ ਹੋਣੇ ਆ, ਬੜੇ ਤਰੀਕੇ ਨਾਲ ਹੋ ਰਹੀ ਹੈ, ਬੜੀ ਕਈ ਕਈ ਚੀਜ਼ਾਂ ਉਹਦੇ ਬਾਰੇ ਫੈਲਾਈਆਂ ਜਾ ਰਹੀਆਂ। ਤੁਸੀਂ ਜਿਹੜੇ ਲੋਕ ਮੈਨੂੰ ਝੂਠ ਮੰਨਦੇ ਆ, ਝੂਠਾ ਮੰਨਦੇ ਖਾਸ ਕਰ, ਉਹ ਇਹਨਾਂ ਦੀਆਂ ਗੱਲਾਂ ਤੋਂ ਅੰਦਾਜ਼ਾ ਲਗਾਓ ਵੀ ਇਹ ਕਿੱਦਾਂ ਦੇ ਲੋਕ ਨੇ। ਇੱਕ ਮੀਟਿੰਗ ਚੱਲ ਰਹੀ ਆ, ਸਾਰੇ ਉਹਦੇ ਵਿੱਚ ਖੜੇ ਆ ਤੇ ਉਹਦੇ ਵਿੱਚ ਜੀ ਖਾਨ ਕਹਿ ਰਿਹਾ ਕਿ ਸੱਤਵੀਂ ਫੇਲ ਦੀ ਫਿਲਮ ਆ ਰਹੀ ਆ। ਅਹ ਵੀਰ ਮੇਰੇ ਜੀ ਖਾਨ ਸਾਹਿਬ, ਤੁਹਾਨੂੰ ਇਹ ਸੱਤਵੀਂ ਫੇਲ ਬੋਲਣ ਦੀ ਆਦਤ ਜ਼ਰੂਰਤ ਨਹੀਂ ਹੈ। ਤੁਸੀਂ ਜਦੋਂ ਗੱਲ ਕਰਦੇ ਕਰਦੇ ਵਿੱਚ ਗਾਲ ਕੱਢਦੇ ਹੋ, ਪਤਾ ਲੱਗ ਜਾਂਦਾ ਤੁਹਾਡਾ। ਔਰ ਇਹ ਗਾਲ ਨੇ ਤੁਹਾਡੇ ਤੇ ਕਿਤੇ ਕਦੀ ਨਾ ਕਦੀ ਛਿੱਤਰ ਪਰੇਡ ਕਰਾਉਣੀ ਹੈ ਤੇ ਨਾਲ ਜਿਹੜਾ ਸੱਬਾ ਜਾਂ ਤੂੰ ਹੋਰਾਂ ਨੂੰ ਲਈ ਫਿਰਦਾ, ਉਹਨਾਂ ਦੀ ਵੀ ਹੋ ਜਾਣੀ ਹੈ। ਇਹ ਚੀਜ਼ ਤੇ ਤੁਹਾਨੂੰ ਕੰਟਰੋਲ ਕਰਨਾ ਚਾਹੀਦਾ, ਉਹ ਕੰਟਰੋਲ ਤੁਹਾਡਾ ਹੈ ਨਹੀਂ। ਅੱਗੇ ਗੱਲ ਕਰਦੇ ਹਾਂ ਜੀ, ਉਹ ਫਿਰ ਗੱਲ ਚੱਲਦੀ ਆ ਜੀ, ਉਹ ਭਾਈ ਸਾਹਿਬ ਆ ਜਾਂਦੇ ਆ ਜਿਹੜੇ ਅਮ, ਅਹ, ਆਪਣੇ ਬੱਬਲ ਭਾਈ ਸਾਹਿਬ। ਬੱਬਲ ਭਾਈ ਸਾਹਿਬ ਕਹਿੰਦੇ ਵੀ ਇਹਨਾਂ ਨੇ ਅਹ, ਇਹਨਾਂ ਦੀ ਇੱਕ ਫਿਲਮ ਆਈ, ਮੈਂ ਇਹਨੂੰ ਫੋਨ ਕੀਤਾ, ਉਸ ਤੋਂ ਬਾਅਦ ਉਹਨੀ ਉਹਨਾਂ ਦੇ ਪ੍ਰੋਗਰਾਮ ਦੇਖੇ, ਫਿਰ ਉਹਨਾਂ ਨੇ ਫੋਨ ਚੱਕਣੇ ਬੰਦ ਕਰਤੇ। ਉਹਨਾਂ ਇਹ ਸ਼ੋ ਮਤਲਬ ਸਟਾਰਗਿਰੀ ਦਿਖਾਈ ਉਹਨਾਂ ਨੂੰ। ਉਹ ਕਹਿੰਦੇ ਤੇ ਕਹਿੰਦੇ ਫੋਨ ਫਿਰ ਕੀ ਚੱਕਣੇ, ਕਹਿੰਦਾ ਫਿਰ ਫੈਨ ਤਾਂ ਕੀ, ਫਿਰ ਫੋਨ ਚੱਕਣੇ ਹੀ ਬੰਦ ਕਰਤੇ। ਉਹ ਗੱਲ ਚੱਲਦੇ ਚੱਲਦੇ ਉਸ ਤੋਂ ਬਾਅਦ ਜਿਹੜੀ ਗੱਲ ਹੈ ਫਿਰ ਚਲੀ ਜਾਂਦੀ ਹੈ ਆਪਣੇ ਇਹ ਇਹਨਾਂ ਨੂੰ ਪੁੱਛਦਾ ਕੋਈ ਹੋਰ ਬੰਦਾ ਵੀ ਤੁਸੀਂ ਆਪ ਫੋਨ ਚੱਕਦੇ ਹੋ? ਉਹ ਬੜੇ ਬੜੇ ਤਰੀਕੇ ਨਾਲ ਦੱਸਿਆ ਉਹਨਾਂ ਨੇ, ਬੱਬਲ ਸਾਹਿਬ ਨੇ ਬਹੁਤ ਤਰੀਕੇ ਨਾਲ ਦੱਸਤਾ ਵੀ ਸਾਡੀ ਇੰਡਸਟਰੀ ਕਿੱਦਾਂ ਦੀ ਹੈ। ਤੇ ਮੈਂ ਜੇ ਬੀਨੂ ਢਿੱਲੋਂ ਬਾਰੇ ਗੱਲ ਕਰਾਂ, ਬੀਨੂ ਢਿੱਲੋਂ ਸਾਹਿਬ ਨਾਲ ਮੇਰੀ ਗੱਲ ਹੁੰਦੀ ਰਹੀ, ਉਹ ਘੁਮਾਉਂਦੇ ਜ਼ਰੂਰ ਹੈ ਪਰ ਫੋਨ ਚੱਕਣੋਂ ਨਹੀਂ ਹਟੇ, ਫੋਨ ਚੱਕਣੋਂ ਨਹੀਂ ਹਟਦੇ। ਸ਼ਾਇਦ ਉਹ ਉਹਨਾਂ ਟਾਈਮ 'ਚ ਬਿਜ਼ੀ ਹੋਣਗੇ ਜਾਂ ਕੋਈ ਗੱਲ ਹੋਊਗੀ। ਜੀ ਖਾਨ ਦੀ ਫਿਲਮ ਆ ਰਹੀ ਆ, ਵਧੀਆ ਐਕਟਿੰਗ ਹੋ ਸਕਦੀ ਆ, ਪਰ ਜਿਹੜੀਆਂ ਕਰਤੂਤਾਂ ਆ ਉਹਨਾਂ ਨੂੰ ਸਹੀ ਰੱਖੋ। ਵਿੱਚ ਜਾਂ ਇੱਕ ਖਬਰ ਫੈਲੀ ਕਿ ਅ, ਸੱਬੇ ਦੇ ਚੱਪਲਾਂ ਮਾਰੀਆਂ ਲੋਕਾਂ ਨੇ, ਇਹ ਕੰਮ ਹੋਣਾ ਹੀ ਹੈ ਕਿਉਂਕਿ ਇਹ ਓਵਰ ਚੱਲ ਜਾਂਦਾ ਥੋੜ੍ਹਾ ਜਿਹਾ, ਸਮਾਰਟ ਉਹਨਾਂ ਹੈ ਨਹੀਂ ਇਹ, ਤੇ ਕੰਮਕਾਰ 'ਚ ਪੈਸੇ 'ਚ ਚਾਲੂ ਆ। ਉਹ ਇੱਕ ਉਹਦੇ ਵਿੱਚ ਸਵਾਲ ਕਰਦਾ ਕੋਈ ਜ਼ੋਂਬੀ ਤੁਹਾਡੇ ਤੇ ਚੜ੍ਹ ਕੇ ਆਉਂਦੇ। ਇਹਨੂੰ ਤੁਸੀਂ ਨੈਗੇਟਿਵ ਦੂਜੇ ਤਰੀਕੇ ਨਾਲ ਨਾ ਨਾ ਪੇਸ਼ ਕਰੋ। ਤੁਸੀਂ ਸਾਫ਼ ਸੋਚ ਕੇ ਦੇਖੋ, ਤੁਸੀਂ ਆਪ ਤੁਹਾਡੇ ਦਿਮਾਗ ਇਦਾਂ ਦੇ ਗੰਦੇ, ਤੁਸੀਂ ਲੋਕਾਂ ਦਾ ਧਿਆਨ ਉਧਰ ਲੈ ਕੇ ਜਾਂਦੇ ਹੋ।
ਹਨਾ, ਬੜੇ ਸੁਲਝੇ ਹੋਏ ਬੰਦੇ ਬਣਦੇ ਆ ਬੀਨੂ ਭਾਈ ਸਾਹਿਬ ਹੁਣੀ ਜਾਂ ਬਾਕੀ ਲੋਕ। ਉਹ ਉਹ ਚੀਜ਼ਾਂ ਬਹੁਤ ਗਲਤ ਨੇ। ਤੁਸੀਂ ਡਾਇਰੈਕਟਰ ਹੋ, ਲੋਕ ਤੁਹਾਨੂੰ ਫੋਲੋ ਕਰਦੇ ਆ। ਫਿਰ ਜਿਹੜੀ ਗੱਲ ਉਹਨਾਂ ਨੇ ਪੁੱਛੀ ਅਨਮੋਲ ਸਾਹਿਬ ਨੇ ਇਹਨਾਂ ਨੂੰ, ਅਰਜਨ ਵੈਲੀ ਵਾਲਿਆਂ ਨੂੰ, ਅਰਜਨ ਵੈਲੀ ਕਹਿੰਦੇ ਬਹੁਤ ਚੱਲ ਗਿਆ, ਉਹ ਕਿੰਨੇ ਪ੍ਰੋਫੈਸ਼ਨਲ ਨੇ ਉਹਨਾਂ ਦੀ ਗੱਲ ਮੈਂ ਦੱਸਦਾ, ਬਾਕੀਆਂ ਨੇ ਜਵਾਬ ਉਹਨਾਂ ਦਾ ਨਹੀਂ ਦਿੱਤਾ, ਇਹ ਜਵਾਬ ਮੈਂ ਦੇ ਦਿੰਦਾ। ਇਹ ਭਾਈ ਸਾਹਿਬ ਜਦੋਂ ਮਾੜਾ ਟਾਈਮ ਚੱਲਦਾ ਸੀ, ਜਦੋਂ ਕੰਮ ਨਹੀਂ ਮਿਲਦਾ, ਜਿੱਦਾਂ ਹੁਣ ਅਸੀਂ ਕੰਮ ਨਹੀਂ ਕਰਦੇ ਸਪੋਜ਼ ਕਰੋ, ਉਦੋਂ ਦੁਰਦਸ਼ਾ ਕੀ ਹੁੰਦੀ, ਹਾਲ ਕੀ ਹੁੰਦੀ ਹੈ, ਇਹ ਬੰਦੇ ਨੂੰ ਪਤਾ ਹੈ, ਮੈਨੂੰ ਵੀ ਪਤਾ, ਇਹਨਾਂ ਨੂੰ ਵੀ ਪਤਾ। ਉਹ ਇਹਨਾਂ ਨੂੰ ਮੋਹਾਲੀ ਦੇ ਵਿੱਚ ਇੱਕ ਫੈਮਿਲੀ ਵਾਲੇ ਉਹ ਚਾਂਸ ਦਿੰਦੇ ਸੀ, ਹਰ ਮਹੀਨੇ ਉਹ ਇੱਕ ਪ੍ਰੋਗਰਾਮ ਕਰਾਉਂਦੇ ਸੀ ਤੇਤੀ ਨੰਬਰ ਕੋਠੀ ਦੀ ਬੈਕ ਸਾਈਡ ਤੇ ਇੱਕ ਫੇਸ ਦੇ ਵਿੱਚ। ਉਹਨਾਂ ਨੂੰ ਬੁਲਾਉਂਦੇ ਮੁੱਖ ਮਹਿਮਾਨ, ਇਹਨਾਂ ਨੂੰ ਫੁੱਲ ਇੱਜ਼ਤ ਦਿੰਦੇ, ਇਹ ਗਾਉਂਦੇ, ਜਾਂ ਉੱਥੇ ਕੋਈ ਸੈਲੀਬ੍ਰਿਟੀ ਆਉਂਦਾ ਤਾਂ ਵੀ ਇਹਨਾਂ ਨੂੰ ਬੁਲਾਉਂਦੇ, ਇਹਨਾਂ ਨੂੰ ਇੰਟਰਵਿਊਜ਼ ਕਰਾਉਂਦੇ, ਗਵਾਉਂਦੇ ਇਹਨਾਂ ਤੋਂ। ਉਹਨੇ ਇਹਨਾਂ ਨੂੰ ਇਦਾਂ ਦਾ ਮਹਿਸੂਸ ਨਹੀਂ ਹੋਣ ਦਿੱਤਾ ਕਿ ਫ੍ਰੀ ਨੇ, ਇਹਨਾਂ ਕੋਲ ਕੰਮ ਨਹੀਂ ਹੈ ਇਹਨਾਂ ਦਾ। ਪਰ ਬੱਬਲ ਸਾਹਿਬ ਦਾ ਬੇਟਾ ਬਹੁਤ ਨਾਈਸ ਲੱਗਦਾ ਮੈਨੂੰ, ਜਿੰਨਾ ਕੁ ਮੈਂ ਉਹਨੂੰ ਵਾਚਿਆ, ਤੇ ਉਹ ਇੱਜ਼ਤ ਦਿੰਦੇ। ਜਦੋਂ ਇਹਨਾਂ ਦਾ ਗਾਣਾ ਚੱਲਿਆ, ਉਸ ਦੇ ਗਾਣੇ ਦੇ ਵਿਆਹ ਤੋਂ ਬਾਅਦ ਉਹ ਬੱਚਾ ਇਹਨਾਂ ਦਾ ਫਿਲਮ ਵਿੱਚ ਵੀ ਹੈ, ਅੱਛੀ ਖਾਸੀ ਸੈਲੀਬ੍ਰਿਟੀ, ਬੜੇ ਬੜੇ ਸਟਾਰ ਆਏ ਹੋਏ ਸੀ, ਤੇ ਉਹ ਬੱਚੇ ਦਾ ਵਿਆਹ ਹੋਇਆ, ਉੱਥੇ ਇਹਨਾਂ ਨੂੰ ਬੁਲਾਇਆ ਗਿਆ ਬੱਬਲ ਸਾਹਿਬ ਨੂੰ। ਤੇ ਬੱਬਲ ਸਾਹਿਬ ਦੀ ਇਹ ਗੱਲ ਦਾ ਜਵਾਬ ਮੈਂ ਦਿੰਨਾ ਵੀ ਇਹ ਫੋਨ ਨਹੀਂ ਚੱਕਦੇ ਜਿਹੜੀ ਵਾਲੀ ਗੱਲ ਹੈ। ਇਹਨਾਂ ਨੂੰ ਬੁਲਾਇਆ ਗਿਆ, ਇਹਨਾਂ ਨੂੰ ਬੋਲਦੇ ਬਿਲਕਦੇ ਮਰ ਗਏ ਲੋਕ ਸਟੇਜ ਤੋਂ ਵੀ ਆ ਜਾਓ ਹਾਜ਼ਰੀ ਲਵਾ ਦਿਓ। ਇਹਨਾਂ ਨੇ ਪਿਓ ਦੇ ਪੁੱਤ ਨੇ ਹਾਜ਼ਰੀ ਕੀ, ਉਧਰ ਨੂੰ ਦੇਖਿਆ ਝਾਕਿਆ ਤੱਕ ਨਹੀਂ। ਇੰਨੇ ਪ੍ਰੋਫੈਸ਼ਨਲ ਇਹ, ਜਿਨ੍ਹਾਂ ਨੇ ਉਸ ਟਾਈਮ ਸਾਥ ਦਿੱਤਾ ਉਹਨਾਂ ਨੂੰ ਵੀ ਲਤਾੜਨ ਵਾਲੇ ਨੇ। ਇਹ ਬਾਕੀ ਇੰਡਸਟਰੀ ਦੀ ਗੱਲ ਕਰਦੇ, ਆਪਦੇ ਬਾਰੇ ਵੀ ਦੱਸਣ ਨਾ। ਜਿਹੜਾ ਇਦਾਂ ਦਾ ਨਹੀਂ ਹੈਗਾ ਉਹ ਸਾਡੇ ਵਾਂਗੂ ਬਾਬਰ ਕੇ ਬੋਲ ਦਊਗਾ, ਸਿੱਧਾ ਬੋਲੂਗਾ, ਠਾਹ ਸਪੱਟ ਬੋਲੂਗਾ। ਪਰ ਇਹ ਆਪ ਸਾਰੇ ਇਦਾਂ ਦੇ ਨੇ। ਬੀਨੂ ਭਾਈ ਸਾਹਿਬ ਕਰ ਸਕਦੇ ਸੀ, ਮੈਂ ਕਈਆਂ ਦੇ ਤਵੇ ਲਾਏ ਹੋਏ ਨੇ, ਉਹ ਮੈਨੂੰ ਘੁਮਾਉਂਦੇ ਰਹੇ, ਪਰ ਉਹਨਾਂ ਨੇ ਮੇਰਾ ਫੋਨ ਚੱਕਣਾ ਨਹੀਂ ਬੰਦ ਕੀਤਾ, ਫੋਨ ਚੱਕਦੇ ਆ। ਤੇ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਵੀ ਜੀ ਖਾਨ ਦਾ ਇਹ ਚ ਫੋਨ ਨਹੀਂ ਆਇਆ, ਪਲਾਨਿੰਗ ਹੋਈ ਨਹੀਂ ਹੋਣੀ, ਨਹੀਂ ਤਾਂ ਹਰ ਥਾਂ ਉਸਤਾਦ ਦਾ ਫੋਨ ਆਉਂਦਾ। ਐਕਟਿੰਗ ਕਾਮੇਡੀ ਜਈਓ, ਕਾਮੇਡੀ ਨਹੀਂ ਸੌਰੀ, ਡਰਾਮੇਬਾਜ਼ੀ ਕਰਨੀ ਆ, ਫਿਰ ਉਸਤਾਦ ਦੀ ਬੜੀ ਇੱਜ਼ਤ ਕਰਦਾ। ਠੀਕ ਹੈ, ਉਸਤਾਦ ਵਧੀਆ ਬੰਦਾ ਹੋ ਸਕਦਾ, ਉਹ ਵਿਚਾਰੇ ਦੀ ਟੇਪ ਆ ਰਹੀ, ਉਹ ਸਾਫ਼ ਬੰਦਾ ਲੱਗਦਾ। ਉਹਨੇ ਕਹਿ ਦਿੱਤਾ ਕਿ ਮੈਂ ਤਾਂ ਜੀ ਆਪਣੀ ਡੇਟ ਬਦਲਤੀ। ਲੋਕ ਕਿੱਦਾਂ ਵੀਡੀਓ ਪਾਉਣ ਲੱਗ ਪਿਆ, ਉਹ ਡਰ ਗਿਆ। ਉਹ ਡਰਨ ਡੁਰਨ ਵਾਲੀ ਜਿਣਸ ਨਹੀਂ ਹੈਗੀ, ਉਹ ਸਿੱਧਾ ਠਾਹ ਚੱਲਣ ਵਾਲਾ ਬੰਦਾ ਆ। ਪਰ ਉਹਨੇ ਇੱਜ਼ਤ ਰੱਖੀ ਹੋਊਗੀ ਜਾਂ ਕਿਸੇ ਗੱਲ ਤੋਂ ਕਰਤਾ, ਚੱਲੇ ਨਾ ਚੱਲੇ, ਉਹਨੂੰ ਪੈਸੇ ਨਾਲ ਮਤਲਬ ਹੀ ਨਹੀਂ। ਮੈਨੂੰ ਲੱਗਦਾ ਕਿ ਉਹਨੂੰ ਨਹੀਂ ਮਤਲਬ, ਜੇ ਮਤਲਬ ਹੁੰਦਾ ਤਾਂ ਇਹਨਾਂ ਤੇ ਪੈਸੇ ਨਾ ਲਾਉਂਦਾ। ਗਧਿਆਂ ਤੇ ਪੈਸੇ ਲਾਏ ਨੇ ਹੁਣ, ਗਧਿਆਂ ਦੀ ਦੌੜ 'ਚ, ਗਧਿਆਂ ਨੂੰ ਘੋੜਿਆਂ ਦੀ ਦੌੜ 'ਚ ਦੜਾਇਆ ਹੁਣ, ਔਰ ਗਧੇ ਘੋੜੇ ਬਣਾਤੇ ਹੁਣ। ਸਭ ਤੋਂ ਵੱਡੀ ਗੱਲ ਇਹ ਆ, ਇਹ ਚੀਜ਼ਾਂ ਸਮਝੋ, ਕਿਸੇ ਦੀ ਇਹ ਚੀਜ਼ ਨੂੰ ਹਲੀਮੀ ਨੂੰ ਬੁਰਾ ਨਾ ਸਮਝੋ। ਮੈਂ ਇਹਨਾਂ ਦੇ ਖਿਲਾਫ ਤਾਂ ਬੋਲਦਾ, ਦੁਸ਼ਮਣ ਨਹੀਂ, ਕਿਉਂਕਿ ਇਹਨਾਂ ਦੀਆਂ ਕਰਤੂਤਾਂ ਇਦਾਂ ਦੀਆਂ। ਠੀਕ ਹੈ, ਨਹੀਂ ਕੰਮ ਦੇਣਗੇ ਨਾ ਸਹੀ, ਜਿੱਦਣ ਮੇਰਾ ਵਕਤ ਆਊਗਾ ਮੈਂ ਛੋਟੇ ਲੈਵਲ ਤੇ ਕਰੂੰ, ਕਰਕੇ ਦਿਖਾ ਦੂੰਗਾ, ਉਹ ਦਿਖਾਊਂਗਾ ਜ਼ਰੂਰ। ਮਿਹਰਬਾਨੀ, ਸ਼ੁਕਰੀਆ। ਇਹਨਾਂ ਦੀਆਂ ਕਰਤੂਤਾਂ ਦੱਸਣੀਆਂ ਜ਼ਰੂਰੀ ਸੀ। ਇਹਨਾਂ ਦੀਆਂ ਗੱਲਾਂ ਤੋਂ ਅੰਦਾਜ਼ਾ ਲਾਓ ਕਿ ਕਿੱਦਾਂ ਦੇ ਆ ਇਹ, ਇੱਕ ਦੂਏ ਨੂੰ ਕਿੱਦਾਂ ਬੋਲਦੇ ਆ। ਪੁਰਾਣੇ ਬੰਦੇ ਇੱਦਾਂ ਆਪ ਦੀ ਗਲਤੀ ਦੱਸ ਦਿੰਦੇ ਆ, ਉਹ ਦੂਜਿਆਂ ਦੀ ਗਲਤੀ ਦੱਸ ਦਿੰਦੇ ਆ, ਆਪ ਦੀ ਕਦੀ ਨਹੀਂ ਦੱਸਦੇ।
ਪੁਰਾਣੇ ਬੰਦੇ ਦੂਜਿਆਂ ਦੀਆਂ ਗਲਤੀਆਂ ਇਦਾਂ ਦੱਸਦੇ, ਆਪਣੀ ਨਹੀਂ ਦੱਸਦੇ। ਮੈਂ ਆਪਣੀਆਂ ਵੀ ਦੱਸੂਗਾ, ਮੈਨੂੰ ਪੁੱਛੋ ਜਿਹੜੀ ਗੱਲ 'ਚ ਮੈਂ ਗਲਤ ਹਾਂ, ਗਲਤ ਹਾਂ। ਕੁਝ ਬਾਬਿਆਂ ਕੋਲ, ਢੰਡ ਪ੍ਰਚਾਰ ਵਾਲਿਆਂ ਕੋਲ, ਢੰਡਰੀਆਂ ਵਾਲਿਆਂ ਕੋਲ, ਇਦਾਂ ਦਿਆਂ ਕੋਲ, ਲੈਵਲ ਦਿਆਂ ਕੋਲ ਬਹੁਤ ਗਿਆ। ਇਹਨਾਂ ਦੇ ਚੇਲੇ ਚਪਾਟੇ ਤੇ ਇਹ ਆਪ ਕੀ ਕਰਦੇ, ਜੇ ਮੈਂ ਇਹ ਦੱਸਣ ਤੇ ਆ ਗਿਆ, ਬਹੁਤ ਹਾਲ ਖਰਾਬ ਹੋਣਾ ਇਹਨਾਂ ਦਾ। ਪਰ ਲੋਕ ਘੱਟ ਸੁਣਦੇ, ਜਿੱਦਣ ਜ਼ਿਆਦਾ ਸੁਣਨਗੇ ਇਹ ਵੀ ਦੱਸ ਦਾਂਗੇ। ਮਿਹਰਬਾਨੀ, ਸ਼ੁਕਰੀਆ।